ਲਓ ਜੀ, ਸਾਡੇ ਵਾਸਤੇ ਅੱਜ ਸਪੈਸ਼ਲ ਚੀਜ਼ਾਂ ਬਣਾਈਆਂ ਕਿਹਨਾਂ ਨੇ? ਇਹਨਾਂ ਨੇ। ਕਿਵੇਂ ਨੇ ਛੱਲ ਮਨਦੀਪ ਹੁਣ?
ਉਹ ਸਵੇਰੇ ਰਿਪੋਰਟ ਕਰਾਉਂਗੇ ਚਾਚਾ ਜੀ, ਫਿਰ ਪਤਾ ਲੱਗੂਗਾ।
ਠੀਕ। ਉਹ ਗਲੂਕੋਜ਼ ਦਾ ਫਰਕ ਪੈਂਦਾ ਕੁਛ?
ਹਾਂ, ਸਰੀਰ 'ਚ ਜਾਨ ਜਿਹੀ ਬਣ ਜਾਂਦੀ ਆ।
ਚਲੋ ਉਹ ਜ਼ਿਆਦਾ ਫਰਕ ਪੈਂਦਾ ਵੀ ਆਰਾਮ ਕਰਕੇ, ਜ਼ਿਆਦਾ ਆਰਾਮ ਕਰੀਏ ਫਿਰ ਉਨਾ ਹੀ ਜ਼ਿਆਦਾ ਹੋਈ ਜਾਂਦਾ ਨਾ।
ਵਿੱਚ ਫਿਰ ਟਾਈਫਾਇਡ ਸੀਗਾ ਵਿੱਚ ਦੋ ਤਰ੍ਹਾਂ ਇਕੱਠੀਆਂ ਹੋ ਜਾਂਦੀਆਂ ਨੇ।
ਹੂੰ ਇਹ ਤਾਂ ਫਿਰ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ ਰਿਪੋਰਟਾਂ 'ਚ ਤਾਂ। ਹਾਂ, ਕਿਉਂ ਕਈ ਤਾਂ ਇਹੋ ਜਿਹੇ ਹੁੰਦੇ ਨੇ ਵੀ ਉਹ ਜਾਂ ਬਿਮਾਰ ਹੁੰਦਾ ਬੰਦਾ, ਸਾਰੀਆਂ ਚੀਜ਼ਾਂ ਹੀ ਹੋ ਜਾਂਦੀਆਂ ਨੇ, ਉਹ ਐਟੋਮੈਟਿਕ ਆਉਣ ਲੱਗ ਜਾਂਦੀਆਂ ਨੇ।
ਤਿੰਨ ਸਾਲ ਪਿਛਲੇ ਹੁੰਦੀ ਰਹੀ ਆ, ਪਰ ਨਹੀਂ ਹੋਈ ਐਤਕੀ ਫਿਰ ਨਹੀਂ ਕਰਦੀ।
ਹੂੰ ਪੂਪੂ
ਉਹ ਵੀ ਖਾ ਰਹੀ ਆ ਉਸ ਨੇ।
ਲਓ ਜੀ,
ਪਹਿਲਾਂ ਤਾਂ ਲੱਭੇ ਹੀ ਨਹੀਂ, ਤਾਂ ਹੀ ਤਾਂ ਫੋਨ ਕਰ ਰਹੀ ਸੀ। ਮੈਂ ਸਾਰੇ ਲੱਭ ਲਏ।
ਫੇਰ ਲੱਭ ਗਏ।
ਮੈਂ ਕਿਹਾ, ਮੰਮੀ ਕਹੇ ਹੈ ਨਹੀਂ, ਖਤਮ ਹੋ ਗਏ ਹੋਣਗੇ। ਮੈਂ ਕਿਹਾ ਨਹੀਂ, ਹੈਗੇ ਸੀ। ਪਾਣੀ ਬਣਾ ਤਾਂ ਗੋਲ ਗੱਪੇ ਲੱਭਣ ਨਾ। ਫਿਰ ਤਾਂ ਹੀ ਫੋਨ ਕਰਦੀ ਸੀ, ਕਹਿੰਦੀ ਆਂਟੀ ਕੇ ਪੁੱਛਦੀ ਆ, ਫਿਰ ਉਸੇ ਨੂੰ ਲੱਭ ਗਏ।
ਹੂੰ ਚਲੋ ਜੀ, ਖਾ ਕੇ ਦੇਖੀਏ ਆਪਾਂ ਭਿਉਂ ਕੇ ਇੱਕ। ਹੂੰ ਇਹ ਚੋਂ ਖਟਿਆਸ ਜੀ ਘੱਟ ਆ ਮੈਨੂੰ ਲੱਗਦਾ ਨਾ
ਕੀ ਚ?
ਪਾਣੀ 'ਚ।
ਪਾਣੀ ਚ ਇਮਲੀ ਨਹੀਂ ਪਾਈ ਹੈਗੀ।
ਹਾਂ, ਚਲੋ ਓਕੇ। ਲਓ ਜੀ, ਅੱਜ ਗੱਡੀ ਦਾ ਇੱਕ ਪਹੀਆ ਆਇਆ ਡਾਊਨ ਥੋੜ੍ਹਾ ਜਿਹਾ, ਉਹ ਪਹੀਏ ਦਾ ਰਿਪੇਅਰਿੰਗ ਵੀ ਹੋਈ ਆ ਥੋੜ੍ਹੀ ਜਿਹੀ, ਕਰਾ ਕੇ ਲਿਆਂਦੀ ਆ, ਅਤੇ ਉਹ ਤਾਂ ਕਰਕੇ ਮੈਂ ਫਿਰ ਅੱਜ ਮੇਰੀ ਡਿਊਟੀ ਇੱਥੇ, ਮੈਂ ਮੈਂ ਬਣਾ ਕੇ ਲਿਆਉਣਾ ਮੈਂ। ਚਲੋ ਬਾਕੀ ਫਿਰ ਤੁਹਾਨੂੰ ਬਾਅਦ 'ਚ ਹੌਲੀ ਹੌਲੀ ਦਿਖਾਉਂਦੇ ਹਾਂ ਗੱਡੀ ਦਾ ਕਿੰਨਾ ਕੁ ਪਹੀਆ ਡਾਊਨ ਹੋ ਜਾਂਦਾ ਵੀ। ਕਈ ਵਾਰ ਹੋ ਜਾਂਦੀ ਆ ਸਰੀਰ ਦੇ ਵਿੱਚ ਕਮਜ਼ੋਰੀਆਂ ਜਾਂ ਉਹ ਕੀ ਕਹਿੰਦੇ ਵੀਕਨੈਸ ਆ। ਅੱਜ ਇੱਕ ਮੌਸਮ ਬਦਲਣ ਕਰਕੇ ਵੀ ਹੋ ਜਾਂਦਾ ਜਾਂ ਮੌਸਮ ਚੇਂਜ ਹੁੰਦੀ ਆ। ਆਪਣੇ ਤਾਂ ਬਾਈਆ ਵੀ ਆਉਂਦਾ ਹੁੰਦਾ ਅੱਜ ਕੱਲ੍ਹ, ਕਹਿੰਦੇ ਬਾਈਆ ਆਉਂਦਾ ਹੁੰਦਾ, ਬਾਈਆ ਅਜੇ ਆਉਣਾ, ਆਇਆ ਨਹੀਂ। ਬਾਈਏ ਤੋਂ ਬਾਅਦ ਮੌਸਮ ਚੇਂਜ ਹੋ ਜਾਂਦੀ ਆ, ਕਿਉਂ ਠੰਡ ਹੋ ਜਾਂਦੀ ਆ ਰਾਤ ਨੂੰ, ਦਿਨੇ ਗਰਮੀ, ਉਹ ਗਰਮ ਸਰਦ ਹੋ ਜਾਂਦੇ ਨੇ, ਸਰੀਰ ਅਪਸੈਟ ਅਜੇ ਪੂਰਾ ਉਹਨੂੰ ਕਵਰ ਨਹੀਂ ਕਰਦਾ ਹੁੰਦਾ, ਹੌਲੀ ਹੌਲੀ ਫਿਰ ਕਰਨ ਲੱਗਦਾ। ਉੱਧਰ ਮਨਦੀਪ ਹੋਣੀ ਵੀ ਅੱਜ ਦੂਏ ਮੇਰੇ ਖਿਆਲ 'ਚ ਲਵਾ ਕੇ ਆਉਣਗੇ ਗਲੂਕੋਸ਼ ਵਗੈਰਾ, ਉਹਦੇ ਵੀ ਸੈੱਲ ਨਹੀਂ ਵਧੇ ਅਜੇ, ਅੱਜ ਰਿਪੋਰਟ ਦੱਸੂ। ਆਹ ਦੇਖਦੇ ਹਾਂ ਕਿਹੋ ਜਿਹਾ ਬਣਦਾ ਜੁਗਾੜ, ਰਸ ਰੋਜੇ ਖਿਲਾਉਂਦੇ ਹਾਂ।
ਕਿਉਂ ਕਿਸੇ ਦਾ ਸਰੀਰ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ। ਇੱਕ ਜਿਹੜੇ ਬਿਸਕੁਟ ਬਿਸਕੁਟ ਬਣਦੇ ਨੇ, ਉਹਨਾਂ 'ਚ ਮਸਾਲਾ ਬਹੁਤ ਪੈਂਦਾ। ਲੰਘ ਕੇ ਆਹ ਤੇਰਾ ਰੱਖੜੀਆਂ ਲੰਘੀਆਂ ਨੇ, ਮਿੱਠਾ ਕਿਸੇ 'ਚ ਕੋਈ ਬਣਦਾ, ਕਿਸੇ ਕੋਈ ਬਣਦਾ, ਕਿਸੇ ਨੂੰ ਹਾਜ਼ਮਾ ਆਉਂਦਾ, ਕਿਸੇ ਨੂੰ ਨਹੀਂ ਹਾਜ਼ਮਾ ਆਉਂਦਾ। ਮੈਦਾ ਸਭ ਦਾ ਆਪਣਾ ਆਪਣਾ ਹੁੰਦਾ। ਚਲੋ ਆਹ ਕੱਲ੍ਹ ਤੋਂ ਫਿਰ ਉਹ ਉੱਧਰ ਸਬਜ਼ੀ ਵਾਲਾ ਜਗ੍ਹਾ ਵੀ ਫਰੀ ਆ, ਹੁਣ ਸਾਫ਼ ਕਰਾਈ ਅੱਜ ਅਤੇ ਸਬਜ਼ੀ ਸੁਬਜ਼ੀ ਲਾਈਏ ਮਾੜੀ ਮੋਟੀ ਕੋਈ, ਉਹ ਗੋਭੀ ਦੀ ਪਨੀਰੀ ਪਨੂਰੀ ਜੀ ਨਾ ਤਾਂ ਹੋਰ ਜੁਗਾੜ ਜਿਹਾ ਕਰਨਾ, ਤੁਹਾਨੂੰ ਮੈਂ ਹੌਲੀ ਹੌਲੀ ਦੱਸੂਗਾ। ਉਹਦੇ ਵਿੱਚ ਬਣਾਇਆ ਕਰਨਾ, ਔਰਗੈਨਿਕ ਬਣਿਆ ਕਰੂ ਉਹ।
ਦਵਾਈ ਲੈਣੀ ਆ, ਲੈਣੀ ਆ।
ਆਹ ਤੀ ਆ ਗਿਆ ਲੈ ਪਹੀਆ, ਪਹੀਆ ਤਾਂ ਆਪੇ ਰੁੜਿਆ ਆ।
ਹੂੰ, ਆ ਲਓ।
ਕਿਵੇਂ ਆ?
ਠੀਕ ਆ। ਅਭੀ
ਉਹ ਆ ਗਿਆ, ਉਹ ਆ ਗਿਆ ਉੱਪਰ।
ਕੱਟ ਕਰ ਦੋ।
ਹੂੰ ਬਸ
ਕੱਟ, ਹੂੰ, ਘੱਟ ਕਰ ਦੋ ਥੋੜਾ।
ਕਈ ਵਾਲੀਆਂ ਆ ਗਈਆਂ।
ਬਸ ਠੀਕ ਆ।
ਚੱਲ ਨਹੀਂ ਘੱਟ ਕਰ ਦਿੰਦਾ। ਚਲੋ ਬਈ ਓਕੇ।
ਉਹ ਦਾਤੀ ਕਿੱਥੇ ਰੱਖੀ ਆ ਭਾਈ?
ਲੈ ਕੇ ਆਨੀ ਤੈਨੂੰ ਦਾਤੀ ਦੇਈ ਆ ਜਾ। ਆਓ ਭਈਆ ਥਮਲੇ ਤੇ, ਆਹ ਦੇਖ ਉੱਪਰ, ਆਹ ਉੱਥੇ। ਲਓ ਜੀ, ਅੱਜ ਦੂਜਾ ਦਿਨ ਦੇ ਸ਼ੁਰੂਆਤ ਵਿੱਚ Dhillon Farm house ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮਿਲ ਗਈ ਕਿ ਨਹੀਂ ਦਾਤੀ? ਅੱਜ ਤਾਂ ਫਿਰ ਝੜੀ ਆ। ਹੋਰ ਅੱਜ ਦਾ ਮੌਸਮ, ਲੋਕ ਵੀ ਨਹੀਂ ਖੋਲੇ, ਉਹ ਜੀ ਕਰਦਾ ਨਹੀਂ ਉੱਠਣ ਨੂੰ। ਚਲੋ ਆਹ ਤਾਂ ਬਾਅਦ ਚ ਖੋਲਾਂਗੇ, ਚੱਲ ਰੋਡ ਗੱਡੀ ਗੁੱਡੀ ਲੈ ਜਾਣੀ ਮੱਥਾ। ਲਓ ਜੀ, ਕੱਲ੍ਹ ਆਪਾਂ ਸਾਫ਼ ਕਰਵਾਤਾ। ਮੋਟਰ ਚੱਲਦੀ ਆ, ਜਾਨਵਰ ਤੋਤ ਦਿੰਦੇ ਨੇ ਗੇੜੇ। ਹਾਂ ਤਾਂ ਫੇਰ ਤੰਗਲੀ ਨਾ ਕਰਨਾ ਪਊਗਾ ਆਹ ਸਾਰਾ ਫੋਲ ਫਲਈਆ। ਕਹੀ ਵੀ ਉੱਥੇ ਪਈ ਆ, ਉਹ ਪਈ ਆ ਕਹੀ। ਅੱਜ ਚੱਲਦੀ ਆ ਮੋਟਰ ਫੇਰ। ਮੌਸਮ ਬਹੁਤ ਵਧੀਆ, ਕਬੂਤਰ।
ਆਹ ਜਨਰੇਟਰ ਵੀ ਆਪਣਾ ਬਾਟ ਕੇ ਵੀ ਦਾ ਇਹ ਆਹ ਖੜਾ। ਉਹ ਜਾਂ ਟੈਂਕੀ ਟੂੰਕੀ ਭਰਨੀ ਹੁੰਦੀ ਆ ਫਿਰ ਠੀਕ ਰਹਿੰਦਾ, ਲਵੇਟ ਕੇ ਖੜਾਇਆ ਹੋਇਆ। ਚਲੋ ਪੂਪੂ ਤਾਂ ਚਲੇ ਗਿਆ ਹੁਣ। ਹਾਂ ਚਲੋ ਫੇਰ ਬਣਾਉਣੇ ਆ ਚਾਹ ਚੂਹ ਪੀਏ। ਇਹ ਤਾਂ ਨੀਂਦ ਜਿਹਦਾ ਹੈ ਥੋੜਾ ਥੋੜਾ ਜੀ ਕਰਦਾ ਵੀ ਬਸ ਪਈ ਰਹੇ। ਓਕੇ ਚਲੋ ਹੁਣ ਦੁੱਧ ਲੈ ਕੇ ਆਈਏ। ਮਨਦੀਪ ਕਿਉਂ ਦੇਖਦੇ ਹਾਂ, ਪੁੱਛਦੇ ਹਾਂ ਕੀ ਹਾਲ ਚਾਲ ਅੱਜ ਮਨਦੀਪ ਦਾ, ਫਰਕ ਹੈਗਾ ਕਿ ਨਹੀਂ। ਤਿਲਕਣ ਦਾ ਡਰ ਰਹਿੰਦਾ ਇੱਥੇ ਗਿੱਲੇ 'ਚ। ਐ ਮਨਦੀਪ ਕਿਵੇਂ ਨੇ ਛਿੱਲ ਚਿੱਟੇ ਪਰ ਕਾਲੇ?
ਹੈਂ, ਲੈ ਕੇ ਗਿਆ ਰਿਪੋਰਟ, ਹੁਣ ਦੇਖੋ। ਲੈ ਗਿਆ। ਹਾਂ।
ਰਾਤ ਗਏ ਤੀ?
ਨਹੀਂ, ਰਾਤ ਨਹੀਂ ਗਏ, ਕੱਲ ਸਵੇਰੇ ਲਵਾਈ ਸੀ ਟ੍ਰਿਪ।
ਹੂੰ
ਉਹ ਕਹਿੰਦਾ ਸੀ ਕੱਲ ਨੂੰ ਵੀ ਪਹਿਲਾਂ ਟੈਸਟ ਕਰਕੇ ਦੇਖਾਂਗੇ, ਫੇਰ ਉਹ ਹਿਸਾਬ ਨਾਲ ਦਵਾਈ ਮਿਲੂਗੀ। ਹੁਣ ਦੁਪਹਿਰ ਤਾਈਂ ਕਹਿ ਰਿਹਾ ਉਹ।
ਦੱਸ ਦੂਗਾ ਰਿਪੋਰਟ, ਦੱਸ ਗਿਆ ਗਿਆਰਾਂ ਕੁ ਵਜੇ ਨੂੰ ਹਨਾ।
ਹਾਂ, ਗਿਆਰਾਂ ਬਾਰਾਂ ਵਜੇ।
ਹੂੰ ਛਲਕ ਵੱਜ ਗਈ ਥੋੜੀ ਜਿਹੀ। ਚਲੋ ਕਿਵੇਂ ਮੰਤਰੀ?
ਉਹ ਚੱਕਰ ਆਉਂਦੇ ਨੇ, ਉਹ ਤਾਂ ਠੀਕ ਆ। ਜਿਵੇਂ ਤੁਰਿਆ ਨਹੀਂ ਜਾਂਦਾ, ਦਿਮਾਗ ਨੂੰ ਚੱਕਰ ਆਉਂਦੇ ਨੇ ਦਿਮਾਗ ਨੂੰ। ਇੰਝ ਕਰਦਾ ਵੀ ਬਸ ਪੈ ਜਾ।
ਪੈ ਜਾ।
ਰੋਟੀ ਕੌਣ ਬਣਾਊ ਤੁਹਾਡੀ?
ਬੀਬੀ।
ਬੀਬੀ ਰੋਟੀ ਬਣਾ ਦੋ।
ਕੀ?
ਰੋਟੀ ਬਣਾ ਦੋ ਤੁਸੀਂ।
ਰੋਟੀ ਬਣਾ ਦਿੰਦੇ ਆ।
ਆਪਾਂ ਨੂੰ ਇੱਕ ਉੱਥੇ ਏਸੀ ਲਾਉਣਾ ਪਊਗਾ ਉੱਥੇ ਹਨਾ, ਕੀ ਇੱਥੇ?
ਉਹ ਤਾਂ ਇੱਕੋ ਗੱਲ ਆ, ਜਿੱਥੇ ਮਰਜ਼ੀ ਲਾ ਲਓ।
ਉੱਥੇ ਠੀਕ ਰਹੂ, ਸਾਰੇ ਕਮਰੇ ਠੰਡ। ਚਲੋ ਐਤਕੀ ਮੈਂ ਕਹਿੰਦਾ ਐਤਕੀ ਲਾ ਦੇਣਾ, ਐਤਕੀ ਲਿਆ ਕੇ ਹੁਣ ਸਸਤੇ ਜਿਹੇ ਹੋਣਗੇ।
ਸਿਆਲ।
ਕੱਢਿਆ ਹੀ ਗੇੜਾ।
ਗਰਮ ਠੰਡੇ ਵਾਲਾ ਲਾ ਦੇਵੇ।
ਬੰਦ ਕੱਢਿਆ ਹੀ
ਹਾਂ, ਵਧੀਆ ਅਗਲੀ ਦਾ ਖੇਤ ਆ ਬਈ, ਚਾਹੇ ਉੱਥੇ ਹੀ ਘਰ ਪਾ ਲਵੇ ਉਹਦਾ, ਹਨਾ ਵੀ।
ਗਈਆਂ ਨਬੂ ਨਹੀਂ।
ਹਾਂ, ਉਹ ਕਹਿੰਦੀ ਰਿਪੋਰਟ ਲੈ ਕੇ ਗਿਆ ਹੁਣ ਫੇਰ।
ਕੌਣ, ਕਾਹਦੀ?
ਮਨਦੀਪ ਦੀ।
ਠੀਕ ਨਹੀਂ?
ਨਾ ਠੀਕ ਆ, ਘਬਰਾਹਟ ਜੇ ਉੱਕਣ ਤਾਂ ਕਮਜ਼ੋਰੀ ਤਾਂ ਹੋਈ ਜਾਂਦੀ ਆ।
ਮਨਦੀਪ ਦੀ, ਮਨਦੀਪ ਦੀ।
ਬਈ ਸਾਰੇ ਐਂ ਦੱਸੋ ਵੀ ਜਿਨ੍ਹਾਂ ਦੇ ਘਰ ਮਾਈਆਂ ਨੇ ਅੱਸੀ ਤੋਂ ਉੱਪਰ, ਉਹ ਇੱਕਣੇ ਦਿਮਾਗ ਖਾਂਦੀਆਂ ਨੇ ਸਾਰੇ?
ਦਿਮਾਗ ਨਹੀਂ ਖਾਂਦੀਆਂ ਉਹ, ਉਹ ਨਾ ਪਤਾ ਨਹੀਂ ਲੱਗਦਾ ਕਈ ਵਾਰ,
ਦੁਬਾਰੇ ਇਹ ਕਹਿ ਦੁਬਾਰੇ ਦੁਬਾਰੇ ਪੁੱਛਦੀਆਂ ਨੇ।
ਉਹ ਸਮਝ ਨਹੀਂ ਲੱਗਦੀ,
ਪਤਾ ਉਹ ਨਹੀਂ ਸਮਝ ਨਹੀਂ, ਇਹ ਜਿਵੇਂ ਪੁਰਾਣਾ ਹੋ ਜਾਂਦਾ ਨਾ ਦਿਮਾਗ, ਹੁਣ ਫਿਰ ਦਿਮਾਗ ਨੂੰ ਖੂਨ ਘੱਟ ਚੜਨ ਚੱਲ ਜਾਂਦਾ।
ਸੁਣਦਾ ਤਾਂ ਹੈ, ਸੁਣਦਾ ਤਾਂ ਹੈਗਾ, ਦਿਮਾਗ 'ਚ ਛੇਤੀ ਸਮਝ ਨਹੀਂ ਆਉਂਦੀ।
ਆਹੋ ਵੀ ਖੂਨ ਨਹੀਂ ਪਹੁੰਚਦਾ ਉਹਦਾ।
ਸਮਝ ਨਹੀਂ ਆਉਂਦੀ। ਉਹ ਨਿਆਣੇ ਵਾਲਾ ਕੰਮ ਹੋ, ਨਿਆਣੇ ਵਾਲਾ ਦਿਮਾਗ ਹੋ ਜਾਂਦਾ।
ਹੈਂ।
ਕਾਹਨੂੰ ਉਹ ਖੂਨ ਸਰਕਲ ਪੂਰਾ ਨਹੀਂ ਕਰਦਾ ਹੈਗਾ, ਫੇਰ ਉਹ ਭੁੱਲ ਜਾਂਦਾ ਦੁਬਾਰਾ, ਜਦ ਤੱਕ ਪੂਰਾ ਜ਼ੋਰ ਦੇ ਕੇ ਨਹੀਂ, ਜਾਂ ਜ਼ੋਰ ਨਾਲ ਫਿਰ ਦਿਮਾਗ 'ਤੇ ਲੋਡ ਪਾਉਂਦਾ, ਫੇਰ ਉਹ 'ਤੇ ਪ੍ਰੈਸ਼ਰ ਜਾਂਦਾ, ਫੇਰ ਯਾਦ ਆਉਂਦਾ। ਚਲੋ ਲਓ ਜੀ, ਅੱਜ ਆਏ ਤੇ ਮਨਦੀਪ ਉਹਨਾਂ ਦੇ ਸ਼ਾਮ ਜੇ ਨੂੰ ਆਥਣ ਸਵੇਰ ਆਏ ਨੇ ਦੋ ਚਾਰ ਵਾਰੀ ਜਦ ਜੀ ਕਰਦਾ। ਤੇ ਕਮੈਂਟਾਂ ਦੇ ਵਿੱਚ ਆਇਆ ਹੋਇਆ ਸੀ ਵੀ ਮਨਦੀਪ ਦਾ ਵਿਆਹ ਕਦੋਂ ਹੋਇਆ ਸੀ, ਆਪਾਂ ਉਹਨੂੰ ਪੁੱਛਦੇ ਹਾਂ। ਪ੍ਰਸ਼ਾਦੇ ਬਣਾ ਰਹੇ ਨੇ ਤੇ ਉਹ ਚੱਲਦਾ ਉਹ ਤੀ ਉਹ ਮਨਦੀਪ ਦੀ ਕੁੜੀ ਆ ਉਹ।
ਆਹ ਤੀ ਮਨਦੀਪ ਦੀ ਕੁੜੀ ਬੜੀ ਛੋਟੀ, ਇੱਥੇ ਫਿਰਦੀ ਨਬੂ ਉਹਦੇ ਨਾਲ।
ਮਨਦੀਪ ਕਦ ਹੋਇਆ ਤੀ ਵਿਆਹ?
ਮੇਰਾ ਦੋ ਹਜ਼ਾਰ ਅੱਠ ਚ ਹੋਇਆ ਸੀ ਚਾਚਾ ਜੀ।
ਦੋ ਹਜ਼ਾਰ ਅੱਠ ਚ ਹੋਇਆ ਤੀ।
ਹਾਂ,
ਬਾਕੀ ਕੈਲਕੂਲੇਟਰ ਆਪ ਇਹਦੇ ਕਰ ਲਿਓ।
ਅਠਾਰਵਾਂ ਸਾਲ ਲੱਗਿਆ, ਅੱਠ ਸਾਲ ਹੋ ਗਏ,
ਅੱਛਾ, ਹਾਂ, ਸਤਾਰਾਂ ਸਾਲ ਹੋ ਗਏ।
ਹਾਂ
ਅਠਾਰਵਾਂ ਲੱਗ ਗਿਆ।
ਚਲੋ, ਸ਼ਾਮ ਦਾ ਵੇਲਾ ਪ੍ਰਸ਼ਾਦਾ ਚੱਲਦਾ ਚੁੱਲ੍ਹੇ,
ਹਾਂ।
ਹੂੰ, ਚੁੱਲ੍ਹੇ ਵੀ ਗਿੱਲੇ ਪਏ ਨੇ
ਜਿਹਨੇ ਖਾਣੀ ਆ ਆ ਜਾਓ।
ਹਾਂ, ਚੁੱਲ੍ਹੇ ਵੀ ਫੁੱਟੇ ਪਏ ਨੇ ਸਾਡੇ ਤਾਂ ਨਿਮਾਣਿਆਂ ਦੇ।
ਪਾਣੀ ਪੈ ਪੈ ਕੇ, ਸਾਡੇ ਵੀ ਕੁੱਤੀ ਨੇ ਭੰਨਤਾ ਟਾਇਲ ਨਾਲ।
ਹਾਂ, ਬਸ।
ਹੁਣ ਤਾਂ ਅਸੀਂ ਉਹ ਮੇਰੀ ਸਲਾਹ ਹੈ ਵੀ ਉਹਨੂੰ ਬੁਲਾ ਲਈਏ ਕਿਸੇ ਨੂੰ, ਮਿਸਤਰੀ ਨੂੰ।
ਮਿਸਤਰੀ ਨੂੰ ਪੱਕੇ ਬਣਾਈਏ।
ਪੱਕਾ ਹੀ ਬਣਾਉਣਾ ਹੈ।
ਪੱਕਾ ਹੀ, ਹਾਂ।
ਹਾਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਮਾਂ
ਹਾਂ
ਆ ਦੇਖ, ਚੂਹੀਆਂ ਵੀ ਨਹੀਂ ਛੱਡਦੀਆਂ, ਦੇਖੀ ਗਲੀਆਂ ਕਿਵੇਂ ਕਰ ਲੀਆਂ ਪੱਟ ਲੈ।
ਮੀਂਹ ਜਾਂ ਲੰਘ ਜਾ। ਐਵੇਂ ਹੀ ਨੇ।
ਆ ਚੂਹੀਆਂ ਹੁਣ ਤਾਂ ਹਟ ਜਾਣਗੀਆਂ ਸਿਆਲਾਂ 'ਚ, ਜੀਰੀ ਜੂਰੀ 'ਚ ਲੰਘ ਜਾਂਦੀਆਂ ਨੇ ਫਿਰ।
ਥੋੜਾ ਚੌੜਾ ਬਣਾਵਾਂਗੇ ਆਹ ਚੀਜ਼, ਆਹ ਚੀਜ਼ ਥੋੜਾ ਜਿਹਾ ਚੌੜਾ ਬਣਾਵਾਂਗੇ।
ਚੂਹੀਆਂ ਸਾਡੇ ਤਾਂ ਅੰਦਰ ਇੰਨੀਆਂ ਫਿਰਦੇ ਨੇ, ਬਿੱਲ ਪੈਂਦੀ ਆ ਨਾ ਉਹਦੇ ਵਿੱਚ ਦੀਆਂ ਫਿਰਦੀਆਂ ਨੇ ਖੇਡਦੀਆਂ।
ਹੂੰ,
ਬਸ ਲਓ ਜੀ, ਮੌਸਮ ਅੱਜ ਮੀਂਹ ਮੀਂਹ ਖਾਸਾ ਅੱਜ ਪੈ ਗਿਆ।
ਅੱਜ ਥੋੜੀ ਪੁਰਾਣੀ ਵੀਡੀਓ ਪਾਣੀ ਆ, ਉਹ ਹਰ ਗੁਰਵਿੰਦਰ ਨੇ ਬਣਾਈ ਵੀ ਆ,
ਹਾਂ ਹਾਂ, ਇੱਕ ਨਾ ਆਪਣੇ ਪੁਰਾਣੀ ਵੀਡੀਓ ਗੁਰਵਿੰਦਰ ਬਣਾ ਕੇ ਗਿਆ ਤੀ।
ਇਹ ਵੀ ਸਿਆਲਾਂ ਦੀ ਆ।
ਹਾਂ, ਸਿਆਲਾਂ ਇਹਦੇ ਵਿੱਚ ਕਾਫੀ ਪੁਰਾਣੀਆਂ, ਨੀਤੂ ਵੀ ਇੱਥੇ ਹੀ ਆ, ਉਹ ਫਿਰ ਵਿੱਚ ਅਸੀਂ ਐਡ ਕਰਾਂਗੇ, ਵਿੱਚ ਕਲਿੱਪ ਪਾ ਦੇਣਾ ਉਹਦਾ। ਅਖੀਰ 'ਚ ਤਾਂ ਇੱਕ ਬਹੁਤ ਘੈਂਟ ਆ।
ਚਲੋ ਫਿਰ ਬਣਦਾ ਨਾ ਤੇ ਕਰਦੀ ਆ ਹੁਣ ਬਲੌਗ ਦਾ ਬਲੌਗ ਦਾ ਕਰਦੀ ਆ ਐਂਡ। ਤੇ ਉਮੀਦ ਕਰਦਾ ਤੁਸੀਂ ਸਾਰੇ ਬਲੌਗ ਨੂੰ ਸਿਰੇ ਤੱਕ ਦੇਖेंਗੇ ਤੇ ਕਮੈਂਟ ਕਰੇਂਗੇ ਤੇ ਸ਼ੇਅਰ ਵੀ ਕਰੇਂਗੇ, ਬਾਹਰਲੇ ਵੀ ਦੇਖਣ ਤੇ ਅੰਦਰਲੇ ਵੀ ਦੇਖਣ, ਸਾਰੇ ਦੇਸਾਂ ਪ੍ਰਦੇਸਾਂ ਵਿੱਚ ਜਿੰਨੇ ਹੀ ਬੈਠੇ ਨੇ।
ਉਹ ਫਿਰ ਬੋਲਦੀ ਆ ਟੋਪੇ ਦਾ ਗਵਾ ਡੱਡੂ ਕਹਿੰਦਾ
ਚਲੋ ਮੈਂ ਕਰਦਾ ਬਲੌਗ ਨੂੰ ਬਾਏ। ਤੁਸੀਂ ਬਾਏ ਕਰੋ ਬਈ। ਬਾਏ,
ਅੱਜ ਪੁਰਾਣੀ ਤੇ ਪੁਰਾਣੀ ਵੀਡੀਓ ਆਊਗੀ ਇੱਕ, ਸਾਰੇ ਦੇਖਿਓ।
ਓਕੇ ਬਾਏ।
ਲਓ ਜੀ, ਅੱਜ ਦੇ ਅੱਜ ਧੁੱਪ ਨਹੀਂ ਹੈਗੀ, ਅੱਜ ਬੱਦਲਵਾਈ ਆ। ਕਦੇ ਕਦੇ ਨਿਕਲ ਆਉਂਦੀ ਆ, ਕਦੇ ਕਦੇ ਚਲੇ ਜਾਂਦੀ ਹੈ ਜੀ। ਅੱਜ ਨੀਤੂ ਕੱਪੜੇ ਕੁੱਪੜੇ ਧੋ ਕੇ ਹਟੇ ਨੇ, ਉਹ ਮਸ਼ੀਨ ਚੱਲ ਰਹੀ ਆ। ਤੇ ਆ ਪੱਗਾਂ ਪਈਆਂ ਨੇ, ਸੁੱਕਣੀਆਂ ਪਾਉਣੀਆਂ ਨੇ, ਇਕੱਠੀਆਂ ਪੱਗਾਂ ਹੋ ਗਈਆਂ ਤਾਂ ਕਰਕੇ ਜਗ੍ਹਾ ਮਿਲ ਨਹੀਂ ਰਹੀ ਪਾਉਣ ਦੀ। ਆ ਸਾਡੀ ਔਗੀ ਖੜੀ ਆ, ਔਗੀ ਚੱਲ ਚੱਲ। ਉਹ ਮੰਮੀ ਜੀ ਨੇ ਸਾਡੇ, ਤੇ ਮੰਮੀ ਜੀ ਵਿਚਾਰੇ ਇਕੱਲੇ ਟਾਪਾ ਚੱਕ ਕੇ ਲੈ ਕੇ ਆ ਰਹੇ ਨੇ। ਪਤਾ ਨਹੀਂ ਕੀ ਹੋ ਗਿਆ ਵਿੱਚ ਟਾਪੇ ਦੇ, ਖਰਾਬ ਹੋਣਾ ਮਾੜਾ ਮੋਟਾ।
ਉਹ ਫੋਨ ਖਾਲੀ ਕਰਦੇ।
ਫੋਨ ਖਾਲੀ ਕਰਨ ਦੀ ਗੱਲ ਕਰ ਰਹੇ ਨੇ, ਪਤਾ ਨਹੀਂ ਕਣਕ ਭਰੀ ਹੋਈ ਆ, ਪਤਾ ਨਹੀਂ ਜੀਰੀ ਭਰੀ ਹੋਈ ਆ।
ਪਟਿਆਲੇ ਜਾਣ ਨੂੰ ਤਾਂ ਮਿੰਟ ਲਾਉਣਾ ਤੂੰ।
ਮੈਂ ਜਾਂਦਾ ਹੀ ਨਹੀਂ, ਮੈਂ ਤਾਂ ਹੀ ਤਾਂ ਬਹਿ ਗਿਆ।
ਵਧੀਆ ਵਧੀਆ ਹੱਥ ਦਾ ਤੇਲ ਦਾ ਬਸ ਆ ਸਿੱਟ ਕੇ ਆਵਾਂ।
ਹੋਰ ਉਹ ਨੀਤੂ ਆ ਗਈ। ਨੀਤੂ ਹੁਣ ਦੇਖੋ ਟਾਪਾ ਚੱਕੂ, ਨਹੀਂ ਕੈਂਸਲ ਹੋ ਗਿਆ, ਨੀਤੂ ਦਾ ਮੂਡ ਹੈ ਨਹੀਂ। ਉਹ ਪੱਗ ਲਾ ਲਈ, ਹੁਣ ਪੱਗ ਝਾੜ ਝੂੜ ਕੇ ਉੱਥੇ।
ਤੂੰ ਤਾਂ ਵਿਹਲਾ ਫਿਰ।
ਮੈਂ ਮੰਮੀ ਕਹਿੰਦੇ ਵੀ ਮੈਂ ਤਾਂ ਵਿਹਲਾ, ਇਹ ਵੀ ਗੱਲ ਸਹੀ ਆ।
ਉਹ ਉੱਧਰ ਹਾਕਾਂ ਪੈਂਦੀਆਂ ਨੇ, ਗਾਲਾਂ ਖਾਈ ਤਾਂ ਵਗ ਜਾਂਦਾ।
ਉਹ ਨੀਤੂ ਬਸ ਪੱਗ ਪਾਉਣੀ ਆ ਹੁਣ ਇਹਨੇ ਉੱਤੇ। ਉਹ ਦੇਖੋ ਉੱਥੇ ਹੀ ਪਾ ਦੂ, ਦੇਖੀ ਉਹ ਪਾਤੀ।
ਉਹ ਬੈਠਾ ਵੀਡੀਓ ਬਣਾ ਰਿਹਾ।
ਉਹ ਥੱਲੇ ਪੱਗ ਲਿਬੜ ਰਹੀ ਆ, ਇਧਰੋਂ ਧੋਈ ਹੋਈ ਆ। ਚਲੋ ਜੀ, ਨਾ ਨਾ ਸ਼ਾਬਾਸ਼ ਬੁੱਗੇ, ਉੱਤੇ ਕਾਹਨੂੰ ਚੱਕਣੀ ਸੀ? ਸਹੀ ਆ।
ਪੱਗ ਨਹੀਂ ਹੈਗੀ, ਨਾਲੇ ਪਰਨਾ।
ਪਰਨਾ ਮੇਰੀ ਉਹ ਪਰ ਮੇਰਾ ਹੀ ਪਰਨਾ ਇਹ ਸਾਢੇ ਪੰਜ ਮੀਟਰ ਦਾ ਪਰਨਾ।
ਫੇਰ ਦੇਖੋ, ਨੌਲੇਜ ਹੀ ਨਹੀਂ ਹੈਗੀ ਆਪਣੀ ਆਪਣੀ ਚੀਜ਼ ਦੀ ਵੀ ਨੌਲੇਜ ਨਹੀਂ ਹੈਗੀ।
ਉਹ ਦੇਖ, ਇਹਨੂੰ ਪਰਨਾ ਜਾਂ ਪੱਗ ਪਾਉਣ ਦੀ ਅਕਲ ਹੀ ਨਹੀਂ ਹੈਗੀ, ਇਹਨੂੰ ਸਿਖਾਉਣਾ ਪੈਂਦਾ ਸਾਰਾ ਕੁਛ, ਤਾਂ ਕਿਤੇ ਜਾ ਕੇ ਇਹ ਪੱਗ ਪਾਉਂਦੀ ਆ ਇਹ ਸੁੱਕਣੀ। ਉਹ ਦੇਖੀਏ, ਉਹ ਦੇਖ, ਹਾਏ,
ਕੀ ਆ? ਆਈ ਪਊਗਾ ਇਹ ਜਗ੍ਹਾ ਨਹੀਂ ਹੈਗੀ ਮੇਰੇ ਕੋਲ।
ਇਹ ਚੌਵੀ ਘੰਟੇ ਦੇ ਦੰਦ ਨਾ ਨਿਕਲ ਹੀ ਰਹਿੰਦੇ ਨੇ ਬਾਹਰ, ਉਹ ਪੀਲੇ ਪੀਲੇ ਜਿਹੇ ਦੰਦ ਇਹਦੇ ਨਿਕਲ ਹੀ ਰਹਿੰਦੇ ਨੇ।
ਜਮੀ ਅਕਲ ਨਹੀਂ ਹੈਗੀ।
ਸੰਤਰਾਸੀ ਦੀ ਮਸ਼ੀਨ ਆ ਇਹ।
ਤੈਨੂੰ ਅੰਦਰ ਮਾਮਾ ਜੀ ਸੱਦਦੇ ਨੂੰ, ਅੰਦਰ ਵਗ ਜਾ।
ਹੋ ਗਈ, ਉਹ ਟਾਪਾ ਚੱਕ ਲਿਆ।
ਵੀਰਾ ਮਾਮਾ।
ਡੈਡੀ ਗਿਆ ਖਿਜ ਮੈਨੂੰ ਹਾਕਾਂ ਮਾਰ ਮਾਰ ਕੇ। ਉਹ ਸੀ ਡੈਡੀ ਲਾ ਰਹੇ ਨੇ ਗੀਜ਼ਰ। ਮੰਮੀ ਦੇ ਹੱਥ ਠੰਡੇ ਹੁੰਦੇ ਨੇ ਜ਼ਿਆਦੇ, ਭਾਂਡਾ ਧੋਣਾ ਇੱਕ ਵੀ ਨਹੀਂ
ਚੱਲ
ਧੋਣੇ ਫੇਰ ਨੀਤੂ ਨੇ।
ਚੱਲ।
ਕੀ ਚੱਲ, ਮੈਂ ਵੀਡੀਓ ਬਣਾ ਰਿਹਾ ਨਾ ਡੈਡੀ।
ਨਾਲੇ ਪਾਵਾਂਗੇ ਮੈਂ ਤਾਂ ਤੇਰੀਆਂ ਪਾ ਦੂੰ ਉਹ ਚ।
ਮੰਮੀ ਮੇਰੇ ਤੋਂ ਵੀਡੀਓ ਮੰਗ ਰਹੇ ਨੇ, ਕਹਿੰਦੇ ਪਾਉਣੀ ਆ, ਇੰਨੀ ਵੈਲਿਊ ਹੋ ਗਈ ਵੀਡੀਓ ਦੀ। ਤੇ ਮੈਂ ਬਿਨਾਂ ਪੈਸੇ ਦਏ ਲਏ, ਸੌਰੀ, ਬਿਨਾਂ ਪੈਸੇ ਲਏ ਮੈਂ ਵੀਡੀਓ ਇੱਕ ਵੀ ਨਹੀਂ ਪਾਉਂਦਾ ਦਿੰਦਾ ਕਿਸੇ ਨੂੰ। ਉਹ ਆ ਗਈ ਮੰਮੀ, ਟੂਟੀ ਚੱਲ ਗਈ, ਵਧਾਈਆਂ।
ਆਏ ਉਹ ਆ ਗਿਆ ਪਾਣੀ।
ਕਿਹੜਾ ਆ ਗਿਆ ਪਾਣੀ?
ਉੱਧਰ ਵਗ ਗਿਆ ਸਾਰਾ।
ਇਹ ਕਿਉਂ ਲਾ ਰਹੇ ਹੋ ਵੀ
ਸਾਰੇ ਸੂਰੇ ਦਾ ਨਹੀਂ।
ਓ ਯਾਰ ਇੱਥੇ ਲੱਗ ਜੂਗੀ, ਇੱਥੇ ਨੀ ਲੱਗਣੀ।
ਗਰਮ ਹੈ ਮੰਮੀ? ਗਰਮ ਪਾਣੀ ਆਊਗਾ ਮੰਮੀ ਵੀ ਗਰਮ ਪਾਣੀ?
ਇੱਥੇ। ਹਾਂਜੀ ਹਾਂਜੀ।
ਉਹ ਇੱਥੋਂ ਇਹਦੇ ਪੈਪ ਲਾ ਦਾਂਗੇ ਥੋੜਾ ਜਿਹਾ ਇੱਥੇ ਜਿੱਥੇ ਬੰਦ
ਭਾਂਡੇ ਤਾਂ ਤੁਸੀਂ ਮੈਂ ਇੱਕ ਵੀ ਵਾਰ ਨਹੀਂ ਦੇਖਿਆ ਵੀ ਤੁਸੀਂ ਆਹ ਧੋ ਰਹੇ ਹੋ,
ਹੈਂ,
ਦਾਂਗੇ।
ਦੇਖਿਆ ਤਾਂ ਹੈ ਨਹੀਂ ਮੈਂ, ਛੋਟੇ ਜਿਹੇ ਹੁੰਦੇ ਦੇਖਿਆ ਸੀ ਬਸ ਇੱਕ ਦੋ ਵਾਰੀ।
ਆ ਦੇਖ ਭਾਂਡੇ ਕਿਹਨੇ ਧੋਏ ਤੀ ਹੁਣ?
ਨੀਤੂ ਨੇ,
ਮੈਂ।
ਨੀਤੂ ਧੋਂਦੀ ਆ ਜਸ ਮੇਰੀ ਬੀਬੀ। ਮੰਮੀ ਤਾਂ ਸਿਰਫ ਮਾਰੀਓ ਖੇਡਦੇ ਹੁੰਦੇ ਨੇ ਫੋਨ ਤੇ,
ਮਾਰੀ ਖੇਡਦੇ ਨੇ।
ਜਾਂ ਕਹਿ ਦੋ ਝੂਠ ਆ।
ਝੂਠ ਆ ਜਾ ਭਾਈ, ਹੁਣ ਭਾਂਡੇ ਮਾਂਜੇ ਨੇ ਝੂਠ ਆ। ਨੀ ਤੂੰ ਕਿਹਨੇ ਮਾਂਜੇ ਨੇ ਹੁਣ?
ਥੋਨੇ ਮਾਮੀ ਟੋਬੇ ਦਾ ਗਵਾਹ ਡੱਡੂ ਬੈਠਾ।
ਇੱਕ ਤਾਂ ਇਹਦੀ
ਟੋਬੇ ਦਾ ਗਵਾਹ ਡੱਡੂ ਹੀ ਹੁੰਦਾ ਹੈ ਹੁਣ।
ਪੰਜਾਬੀ ਵਾਲੀ ਗ੍ਰਾਮਰ ਥੋੜੀ ਵੀਕ ਆ। ਹੁਣ ਡੈਡੀ ਇੱਧਰੋਂ ਆ ਗਏ।
ਜਾਂ ਦਵਾਈ ਲਿਆ ਦੋ ਮੈਨੂੰ।
ਮੰਮੀ ਜਦ ਤਾਂ ਨਾ ਮੈਂ ਪਟਿਆਲੇ ਜਾਣਾ ਸੀ, ਜਦ ਤੱਕ ਕਹਿੰਦੇ ਸਾਰਾ ਦਿਨ ਪਟਿਆਲੇ ਰਹਿੰਦਾ, ਅੱਜ ਗੇੜੇ ਨੀ ਲੱਗਿਆ, ਮੈਂ ਤਾਂ ਕਰਕੇ ਨਹਾਇਆ ਨਹੀਂ, ਕਿਤੇ ਨਹੀਂ ਗਿਆ। ਹੁਣ ਕਹਿੰਦੇ ਮੈਨੂੰ ਦਵਾਈ ਲਿਆ ਦਿਓ।
ਕਰੰਟ ਤਾਂ ਨਹੀਂ ਮਾਰੂਗਾ ਜੀ? ਇਹਨਾਂ ਦਾ ਮਾਰਦਾ ਸੀਗਾ ਕਰੰਟ।
ਨਹੀਂ।
ਇਹਨਾਂ ਦਾ ਕਰੰਟ ਮਾਰਦਾ ਸੀ,
ਚੱਲ ਤੈਨੂੰ ਤਾਂ ਆਦਤ ਪੈ ਗਈ ਨਾਲੇ, ਹੁਣ ਖਾ ਲਿਆ ਕਰ।
ਕਿਹਦਾ ਵਾਲਾ
ਇਹਨਾਂ ਜਿਹੜੇ ਇਹਨਾਂ ਦੇ ਲੱਗਿਆ ਹੋਇਆ ਬੰਤ ਮਾਮੀ ਦੇ।
ਮਾਰਦਾ
ਹਾਂ, ਉਹ ਮਾਰਦਾ ਸੀਗਾ।
ਮਾਰਦਾ ਸੀਗਾ,
ਮਾਰਦਾ ਤੀਗਾ।
ਹਮ ਮੈਂ ਇੱਕ ਦੋ ਵਾਰ ਜਾ ਉਹਨਾਂ ਦੇ ਭਾਂਡੇ ਪਤਾ ਨਹੀਂ ਕੁਛ ਕਰਨ ਗਈ ਸੀਗੀ, ਮੈਂ ਵੇਖਿਆ ਸੀਗਾ ਕਰੰਟ ਆਉਂਦਾ ਉੱਥੇ।
ਆ? ਉਹੀ ਵੀਡੀਓ ਬਣਾਈ ਜਾਂਦਾ ਹੈ।
ਉਹ ਤੁਸੀਂ ਨਹੀਂ ਬਣਾਉਂਦੇ ਹੁੰਦੇ, ਮੈਂ ਨਹੀਂ ਉਹ ਕਰ। ਮੈਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜਰੂਰ।
ਚਿੱਤਰ ਲਾਇਓ ਜ਼ਰੂਰ। ਰਾਮੀ ਆਏ ਆ ਭੇਜ ਕੇ ਸਾਰਿਆਂ ਨੂੰ ਬਾਹਰ, ਆਪ ਬੈਠਾ।
ਆਪ ਫੋਰਚੂਨ।
ਸਾਰਿਆਂ ਨੇ ਕਹਿਣਾ ਸੀ ਬਾਹਰ ਜਾਣਾ, ਬਾਹਰ ਜਾਣਾ।
ਕਿਸੇ ਨੂੰ ਕਹਿੰਦਾ ਪੰਜਾਹ ਪਾ ਦੋ, ਕਿਸੇ ਨੂੰ ਕਹਿੰਦਾ ਵੀਹ ਪਾ ਦੋ, ਵੀਰ ਬਣੇ ਮੈਂ ਉਹ ਸੂਟ ਲੈਣਾ, ਉਹ ਲੋਅਰ ਲੈਣੀ ਆ, ਉਹ ਜੁੱਤੀ ਲੈਣੀ ਆ ਰੈੱਡ ਟੇਪ ਦੇ।
ਹੂੰ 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 ਮੋਹਾਲੀ ਦਾ ਸੂਟ ਕਿਹਦੇ ਆਏ ਤੀ?
ਮੋਹਾਲੀ ਮੋਹਾਲੀ ਉਹ ਯਾਦ ਰਹਿ ਗਿਆ।
ਹੈਂ?
ਆ ਬੂਟ ਲਿਬੜੇ ਪਏ ਨੇ ਤੇਰੇ।
ਛੱਤੀ ਗੇੜੇ ਮਾਰਤੇ ਉਹ ਭਗਤ ਵਾਲੇ ਦੇ, ਉਹ ਵੀ ਵਿਚਾਰੇ
ਜਾਣ ਲੱਗ ਗਿਆ।
ਜਾਣ ਲੱਗੇ ਵੀ ਉਹ ਆ ਗਿਆ।
ਪਹਿਲਾਂ ਚਾਹ ਪੁੱਛਦੇ ਨੇ ਤੈਨੂੰ ਹਨਾ ਵਿੱਚ ਚਾਹ ਕਾਫੀ।
ਮੈਂ ਕਿਹਾ ਸਾਡੀ ਰੋਟੀ ਤਾਂ ਘਰੇ ਬੰਦ ਕਰੀ ਹੋਈ ਆ, ਉਹਨਾਂ ਨੇ ਉਹ ਪੁੱਛਣੀ ਆ ਹੁਣ ਮੈਨੂੰ, ਹੋਰ ਕਿਹਨੇ ਪੁੱਛਣੀ।
ਆਹੋ, ਜਾ ਕੇ ਉਹਨਾਂ ਨੂੰ ਕਹਿੰਦਾ ਕਹਿੰਦਾ ਉਹਨਾਂ ਨੇ ਚਾਹ ਬੰਦ, ਰੋਟੀ ਬੰਦ ਕਰਤੀ ਵੀ ਸੂਟ ਤਾਂ ਆਇਆ ਨੀ। ਹਲੇ ਨੀਤੂ ਨੂੰ ਉਹ ਟਾਹਣੀਆਂ ਟੰਗਾਈਆਂ ਤੇ ਮੁੰਡੇ ਦੀਆਂ।
ਹੂੰ
ਗੁਆਂਢੀਆਂ ਤੋਂ ਵੀ ਲੈਣੇ ਨੇ ਪੈਸੇ, ਇੱਥੇ ਤਾਂ ਨਹੀਂ ਹੈਗੇ।
ਵੈਸੇ ਵੀ ਉਹ ਸੂਟ ਲਵਾਂਗੇ ਆਪਾਂ ਵਧੀਆ।
ਲੋ ਆਊਗਾ।
ਬਸ ਸਾਰਾ ਦਿਨ ਮੰਗਣ ਦੀ ਆਦਤ ਜਾਂਦੀ ਨਹੀਂ ਹੈਗੀ, ਸਾਰਾ ਦਿਨ ਮੰਗੀ ਜਾਂਦੇ ਨੇ, ਆਹ ਲੈਣਾ, ਉਹ ਲੈਣਾ।
ਲੋਹੜੀ ਵਾਲੇ ਦਿਨ ਪਕੜ।
ਮੈਨੂੰ ਕਹਿ
ਆ ਵੀਡੀਓ ਦਈਓ ਸਾਨੂੰ, ਪਾਵਾਂਗੇ ਹੁਣ ਆਹ ਅੱਜ।
ਕਿਹੜੀ ਇਹ ਪੈਸਿਆਂ ਦੀ ਦੋ ਸੌ ਰੁਪਏ ਪਰ ਵੀਡੀਓ ਆ, ਪਰ ਮਿੰਟ।
ਉਹ ਦੇਖੀ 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 ਪਰ
ਸੱਤ
ਲੈ ਲਈ ਦੋ,
ਮਿੰਟ।
ਮਿੰਟ ਹੋ ਗਈ,
ਲੈ ਲਈ ਦੋ ਮਿੰਟ ਲੈ ਲਈ
ਦੋ ਮਿੰਟ ਨਹੀਂ, ਸੱਤ ਮਿੰਟ ਹੋ ਗਈ, ਪੂਰੀ ਦੀ ਪੂਰੀ ਲੈਣੀ ਪਊ, ਇੱਕ ਪਰ ਮਿੰਟ ਦੋ ਸੌ ਰੁਪਇਆ,
ਬਸ। ਦੇ ਦੇ ਦੋ ਸੌ ਰੁਪਇਆ ਦੇ ਉੱਥੋਂ ਦੇ ਕੇ ਪਏ ਹੁਣ
ਬਸ ਠੀਕ ਆ, ਆਪਾਂ
ਦੋ ਸੌ ਰੁਪਇਆ ਪਰ ਮਿੰਟ।
ਹੈਗੇ ਨੇ।
ਇੱਕ ਮਿੰਟ ਦਾ ਦੋ ਸੌ ਰੁਪਇਆ ਜੀ।
ਸੱਤ ਹੋ ਗਏ, ਚੌਦਾਂ ਸੌ ਬਣ ਗਿਆ, ਸਾਢੇ ਸੱਤ ਹੋ ਗਏ।
ਚੱਲ ਕੋਈ ਨਾ, ਅੱਧੇ ਹੁਣ ਦੇ ਦਾਂਗੇ, ਅੱਧੇ ਅਗਲੀ ਅਗਲੀ
ਚੈੱਕ ਦੇ ਦਾਂਗੇ, ਚੈੱਕ ਵੀਰੇ, ਚੈੱਕ।
ਆਧਾਰ ਬੰਦ, ਆਧਾਰ ਆਧਾਰ ਮੰਗ ਕੇ ਸਾਨੂੰ ਸ਼ਰਮਿੰਦਾ ਨਾ ਕੀਤਾ ਜਾਵੇ।
ਉਹ ਚ ਅਰੇ ਸਾਨੂੰ ਥੋੜੇ ਜਾਂ ਸਾਨੂੰ ਪੈਸੇ ਆਉਣ ਲੱਗ ਜਾਣਗੇ।
ਨਹੀਂ, ਤੂੰ ਪੌੜੀ ਲੈ ਕੇ ਆਈ ਅੰਦਰੋਂ,
ਹਾਂਜੀ, ਲੈ ਕੇ ਆਈ।
ਕੋਈ ਚੱਜ ਦੀ ਵੀਡੀਓ ਕਰ ਰਹੇ ਨੇ ਪਾ ਦੂਗਾ।
ਫਿਰ ਉਹ ਕਹਿ ਜੀ ਉਹਨੂੰ।
ਹੁਣ ਪਰਿਵਾਰਿਕ ਵੀਡੀਓ ਤਾਂ ਇਹੋ ਜਿਹੀ ਹੁੰਦੀ ਆ।
ਆ ਤਾਂ ਇੰਨਾ ਕੁਛ ਬੋਲ ਪਿਆ ਗਲਤ।
ਗਲਤ ਨੂੰ ਮੈਂ ਕਿਹੜਾ ਗਾਲਾਂ ਕੱਢੀਆਂ?
ਮੇਰੀ ਮੰਮੀ ਆਏ ਕਰਦੀ ਆ,
ਦੱਸਿਓ ਕਮੈਂਟਾਂ ਵਿੱਚ, ਦੱਸਿਓ ਵੀ ਮੈਂ ਕਿਸੇ ਨੂੰ ਗਾਲ ਕੱਢੀ।
ਮੇਰੀ ਮੰਮੀ ਆਏ ਕਰਦੀ ਆ, ਮੇਰੀ ਮੰਮੀ ਆਏ ਕਰਦੀ ਆ।
ਜੋ ਸੱਚ ਆ ਉਹ ਮੈਂ ਕਹਿਤਾ ਆ। ਮੇਰੀ ਮੰਮੀ ਦੇ ਦੋ ਦੋ ਮਸ਼ੀਨਾਂ ਨੇ, ਇੱਕ ਉਧਰ ਲੱਗੀ ਹੋਈ ਆ ਉਹ ਸੀ, ਇੱਕ ਆ ਅੰਦਰ ਆ। ਠੀਕ ਆ,
ਮੰਮੀ ਦਾ ਐ ਨਾ ਦੱਸੀ ਵੀ ਦੁੱਖ ਮੰਮੀ ਨੂੰ ਕੀ ਆ।
ਦੁੱਖ ਕੋਈ ਨਹੀਂ ਹੈਗਾ, ਮਾਰੀਓ ਗੇਮ ਦਾ ਦੁੱਖ ਆ ਵੀ ਉਹ ਸਟੇਜ ਨਹੀਂ ਪਾਰ ਹੋ ਰਹੀ ਬਸ।
ਉਹ ਤਾਂ ਮੈਂ ਵੇਖਦੀ ਨੂੰ ਹੀ ਮਰ ਜਾਂਦਾ।
ਮਰ ਜਾ।
ਨਹੀਂ ਜਾਂ ਰੀਲਾਂ ਬਣਦੀਆਂ ਹੁੰਦੀਆਂ ਨੇ।
ਰੀਲਾਂ ਨਹੀਂ ਬਣਾ ਰਿਹਾ ਮੈਂ, ਵੀਡੀਓ ਪਾ ਰਿਹਾ, ਬਲੌਗ ਤਿਆਰ ਕਰ ਰਿਹਾ ਇੱਕ।
ਓ ਮਾਈ ਗॉड।
ਆ ਮੇਰੀ ਫੋਰਚੂਨਰ ਖੜੀ ਆ, ਬਹੁਤ ਵਧੀਆ। ਇਹ ਸਾਰੇ ਮੈਨੂੰ ਮਿਹਣੇ ਮਾਰਦੇ ਨੇ ਵੀ ਤੂੰ ਤੇਲ ਫੂਕਦਾ ਰਹਿਣਾ ਸਾਰਾ ਦਿਨ।
ਇਹ ਸਾਡਾ ਮੁੰਡਾ ਮੁੰਡਾ ਅੱਜ ਵਿਹਲਾ ਏ, ਇਹ ਨਾ ਅੱਜ ਗੇੜਾ ਲਾਉਣ ਨਹੀਂ ਗਿਆ ਫੋਰਚੂਨਰ ਦਾ, ਇਹ ਤਾਂ ਕਰਕੇ ਹੁਣ ਬਸ ਵਿਚਾਰੇ ਦਾ ਜੀ ਨਹੀਂ ਲੱਗਦਾ ਹੈਗਾ, ਇਹ ਵੀਡੀਓ ਪਾਉਣ ਲੱਗ ਗਿਆ।
ਹੂੰ।
ਇਹਨੂੰ ਮੈਂ ਕਿਹਾ ਸੀ ਮੈਂ ਪਲਾਸ ਲੈ ਕੇ ਆਈ, ਉੱਥੇ ਜਾ ਕੇ ਆ ਖਾਣ ਲੱਗ ਗਈ।
ਹਾਂ,
ਆ ਦੇਖ
ਪਰ ਪਲਾਸ ਦੇ ਨਾਲ
ਤਾਂ ਹੀ ਇਹ ਰਸੋਈ 'ਚ ਮੁੜ ਕੇ ਨਹੀਂ ਆਉਂਦੀ।
ਰਸਗੁੱਲੇ, ਇਹਨਾਂ ਨੂੰ ਤਾਂ ਉੱਲੀ ਲੱਗੀ ਹੋਈ ਸੀ।
ਹਾਂ, ਉੱਲੀ ਵਾਲੇ ਤਾਂ ਵਧੀਆ, ਢਿੱਡ 'ਚ ਜਾ ਕੇ ਵੀ ਉਹੀ ਕੁਝ ਹੋਣਾ ਪਹਿਲਾਂ ਹੋਇਆ ਹੋਇਆ ਅੰਦਰ ਖਾਣ।
ਇਹ ਵੀ ਸਹੀ ਗੱਲ ਆ। ਇਹ ਸਾਡੇ ਵੈਦ ਨੇ।
ਆ ਮੁੰਡਾ ਕਹਿੰਦਾ ਕਹਿੰਦਾ ਮੈਂ ਉੱਥੇ ਜਾਣਾ ਹੈ ਪਟਿਆਲੇ, ਕਹਿੰਦਾ ਮੈਨੂੰ ਕਿੰਨੇ ਦਿਨ ਹੋ ਗਏ ਗਿਆ ਨਹੀਂ।
ਕਾਲੇ ਕਿਆ ਹੋਏ।
ਨਾ, ਇਹ ਨਹੀਂ ਕਦੇ ਗਿਆ।
ਇਹ ਚੌਵੀ ਘੰਟੇ ਦਾ ਮੂੰਹ ਚੱਲਦਾ ਰਹਿੰਦਾ, ਅਸੀਂ ਸੋਚਦੇ ਆ ਜਾਂਦਾ
ਉਹ
ਫਿਰ ਜਿਨ੍ਹਾਂ
ਕਿੱਥੇ ਆ।
ਕਾਹਨੂੰ, ਇਹ ਤਾਂ ਰੋਟੀ ਮੰਗਾ, ਮੁੜ ਕੇ ਆਉਂਦੀ ਉਹ ਨਹੀਂ
ਨੇ ਜਿਨ੍ਹਾਂ ਨੇ ਅੰਦਰ ਉਹ ਜਿਨ੍ਹਾਂ ਨੇ ਤੰਦਰੁਸਤ ਆ, ਉਹ ਤਾਂ ਖਾਣਾ ਤਾਂ ਚਾਹੀਦਾ, ਖਾਣਾ ਤਾਂ ਪੈਂਦਾ ਹੀ ਆ। ਆ ਹੁਣ ਭੁੱਖੇ ਥੋੜਾ ਮਰਨਾ ਅਸੀਂ ਨੇ।
ਆ ਮੰਮੀ ਦੇ ਕਹੇ ਤੇ ਨਵੇਂ ਨਵੇਂ ਪੰਗੇ ਲੈ ਰਹੇ ਨੇ ਡੈਡੀ ਬਿਜਲੀ ਨਾਲ।
ਬਿਜਲੀ ਨਾਲ।
ਮੰਮੀ ਦੇ ਕਹੇ ਤੇ ਕਹੇ ਤੇ ਹੀ ਚੱਲਦਾ ਇਹ, ਉਹ ਨਹੀਂ
ਹੂੰ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਡੈਡੀ ਤੁਹਾਡੇ ਕਹਿਣਾ ਨਹੀਂ ਮੰਨਦੇ, ਠੀਕ ਆ।
ਜਮਾ ਵੀ ਨਹੀਂ। ਜਿਵੇਂ ਤੂੰ ਨਹੀਂ ਮੰਨਦਾ ਕਾਸ ਨੂੰ,
ਕੀ ਗੱਲ, ਮੰਨਦਾ ਨਹੀਂ ਮੈਂ ਕਹਿਣਾ?
ਕਾਸ ਨਹੀਂ ਮੰਨਦਾ, ਕਾਸ ਦੇ ਆ ਨਹੀਂ ਤੂੰ ਆਹ ਉਹ ਰਹਿੰਦੇ ਨੇ ਮਾੜੇ ਉਹ ਧੋਣ।
ਔਰ ਖੁਦ ਚੱਕ ਕੇ ਆਏਂਗੀ ਨਹੀਂ ਤੂੰ?
ਵੀਰ ਚੱਕਿਆ।